ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਅਸੀਂ ਪਹੁੰਚੇ ਹਾਂ ਮਹੱਲਾ ਬਾਗ ਵਾਲੇ ਵਿੱਚ, ਜਿੱਥੇ ਕਿ ਗੁਰੂ ਵਾਲਮੀਕ ਸਵਾਮੀ ਜੀ ਦਾ ਸਤਸੰਗ ਕਰਾਇਆ ਜਾ ਰਿਹਾ ਹੈ। ਆਇਓ, ਤੁਹਾਡੀ ਗੱਲਬਾਤ ਕਰਾ ਰਹੇ ਹਾਂ ਪ੍ਰਧਾਨ ਸਾਹਿਬ ਨਾਲ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅਸੀਂ ਪ੍ਰਗਟ ਦਿਵਸ ਦੀ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅੱਜ ਅਸੀਂ ਪਹੁੰਚੇ ਜੀ ਮਹੱਲਾ ਬਾਗ ਵਾਲੇ ਵਿੱਚ, ਜਿੱਥੇ ਵਾਲਮੀਕ ਸਵਾਮੀ ਜੀ ਦਾ ਸਤਸੰਗ ਕਰਾਇਆ ਜਾ ਰਿਹਾ ਹੈ। ਆਜੋ, ਤੁਹਾਡੀ ਗੱਲਬਾਤ ਪ੍ਰਧਾਨ ਸਾਹਿਬ ਨਾਲ ਕਰਾ ਰਹੇ ਹਾਂ ਜੀ। ਹਾਂਜੀ ਪ੍ਰਧਾਨ ਸਾਹਿਬ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਦੀ ਜੈ। ਮੈਂ ਏਕਲਵਿਆ ਨੌਜਵਾਨ ਸਭਾ ਦਾ ਪ੍ਰਧਾਨ ਲਵ ਸਹੋਤਾ ਸਾਰੀ ਸੰਗਤ ਨੂੰ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਪ੍ਰਗਟ ਦਿਨ ਦੇ ਸੰਬੰਧ ਵਿੱਚ ਅਸੀਂ ਅੱਜ ਦੇ ਦਿਨ ਮਹਾਰਾਜ ਦਾ ਸਤਸੰਗ ਕਰਵਾ ਰਹੇ ਹਾਂ। ਸੋ ਸਾਰਿਆਂ ਨੂੰ ਪ੍ਰਗਟ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।